ਗੁਰਦਾਸਪੁਰ ਦੇ ਬਾਟਾ ਚੌਂਕ ਵਿਖੇ ਵਿਕਾਸ ਜਵੈਲਰ ਦਾ ਹੋਇਆ ਉਦਘਾਟਨ। ਚੈਅਰਮੈਨ ਰਮਨ ਬਹਿਲ ਵਿਸੇਸ਼ ਮਹਿਮਾਨ ਵਜੋਂ ਹੋਏ ਸ਼ਾਮਿਲ। ਦੇਖੋ ਪੂਰੀ ਖਬਰ।
ਆਏ ਹੋ ਅੱਜ ਓਪਨਿੰਗ ਤੇ, ਕੀ ਕਹਿਣਾ ਚਾਹੁੰਦੇ?
ਅੱਜ ਬਹੁਤ ਖੁਸ਼ੀ ਦਾ ਮੁਕਾਮ ਹੈ ਕਿ ਸਾਡੇ ਸ਼ਹਿਰ ਦਾ ਬਹੁਤ ਪ੍ਰਸਿੱਧ ਪਰਿਵਾਰ ਸ਼੍ਰੀ ਜਗਦੀਸ਼ ਰਾਜ ਜੀ ਦਾ, ਔਰ ਅੱਜ ਤੀਜੀ ਜਨਰੇਸ਼ਨ, ਉਹਨਾਂ ਦੇ ਬੇਟੇ ਵਿਕਾਸ ਔਰ ਅੱਗੋਂ ਬੱਚਿਆਂ ਨੇ ਮਿਹਨਤ ਦੇ ਨਾਲ ਅੱਜ ਇਹ ਸ਼ੋਰੂਮ ਜਿਹੜਾ ਉਹ ਖੋਲ੍ਹਿਆ। ਇਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕ ਦਿੰਦਾ ਔਰ ਢੇਰ ਸਾਰੀਆਂ ਸ਼ੁਭਕਾਮਨਾਵਾਂ। ਪਰਮੇਸ਼ਵਰ ਅੱਗੇ ਅਰਦਾਸ ਕਰਦਾ ਕਿ ਜਿਹੜਾ ਨਵਾਂ ਵੈਂਚਰ ਹੈ, ਇਹ ਬਹੁਤ ਪ੍ਰਫੁੱਲਤ ਹੋਵੇ, ਸੁੱਖ ਦਾ ਕਾਰਨ ਬਣੇ ਔਰ ਇਹ ਇਸੇ ਤਰੀਕੇ ਦੇ ਨਾਲ ਤਰੱਕੀਆਂ ਕਰਨ। ਮੈਂ ਸਮਝਦਾ ਕਿ ਇਹਦੀ ਜ਼ਰੂਰਤ ਸੀ ਅੱਜ ਗੁਰਦਾਸਪੁਰ ਦੇ ਵਿੱਚ, ਔਰ ਜਿਸ ਤਰੀਕੇ ਦੇ ਨਾਲ ਸਾਰਾ ਇਹਨੂੰ ਮਾਡਰਨ ਤਰੀਕੇ ਦੇ ਨਾਲ ਔਰ ਨਵੀਂ ਟੈਕਨੋਲੋਜੀ ਨਾਲ ਬਣਾਇਆ ਗਿਆ, ਉਹਦੇ ਲਈ ਕਸਟਮਰਸ ਨੂੰ ਬਹੁਤ ਆਰਾਮ ਹੋਊਗਾ। ਔਰ ਖਾਸ ਕਰ ਜਿਹੜੇ ਲੋਕ ਗੁਰਦਾਸਪੁਰ ਦੇ ਆਪਣੀਆਂ ਜ਼ਰੂਰਤਾਂ ਵਾਸਤੇ ਜਿਊਲਰੀ ਲਈ, ਸਿਲਵਰ ਲਈ, ਡਾਇਮੰਡ ਲਈ ਬਾਹਰਲੇ ਸ਼ਹਿਰਾਂ 'ਚ ਜਾਂਦੇ ਸੀਗੇ, ਉਹ ਹੁਣ ਸਾਰੇ ਅੰਡਰ ਵਨ ਰੂਫ ਇਹਨਾਂ ਨੇ ਮੁਹੱਈਆ ਕਰਾਏ ਨੇ ਔਰ ਇਹਦੇ ਲਈ ਲੋਕਾਂ ਨੂੰ ਹੁਣ ਬਾਹਰ ਨਹੀਂ ਜਾਣਾ ਪਊਗਾ। ਔਰ ਦੂਸਰੀ ਗੱਲ, ਸ਼ਹਿਰ ਡਿਵੈਲਪ ਹੋ ਰਿਹਾ ਔਰ ਜਿਸ ਵਕਤ ਇਸ ਤਰ੍ਹਾਂ ਦੇ ਘਰਾਣੇ ਚੰਗੇ ਸ਼ੋਰੂਮ ਖੋਲ੍ਹਣ ਤੇ ਇਹਦੇ ਨਾਲ ਜਿਹੜੇ ਸ਼ਹਿਰ ਦੀ ਇਕਨੋਮਿਕ ਸਥਿਤੀ ਆ, ਉਹ ਵੀ ਵੱਧਦੀ ਆ, ਲੋਕਾਂ ਨੂੰ ਰੋਜ਼ਗਾਰ ਜ਼ਿਆਦਾ ਮਿਲਦਾ। ਇਹਨੂੰ ਬਣਾਉਣ ਦੇ ਵਿੱਚ ਕਈਆਂ ਦੀਆਂ ਚੀਜ਼ਾਂ ਵਿਕੀਆਂ, ਕਈਆਂ ਨੂੰ ਇੰਪਲੋਇਮੈਂਟ ਮਿਲੀ। ਸੋ ਇਹ ਸਾਰੀਆਂ ਚੀਜ਼ਾਂ ਤੁਹਾਡੀ ਇਕਨੋਮਿਕ ਗਰੋਥ ਨੂੰ ਵਧਾਉਂਦੀਆਂ ਨੇ। ਮੈਂ ਵਿਕਾਸ ਜੀ ਦੇ ਪਰਿਵਾਰ ਵੱਲੋਂ ਇੱਕੋ ਹੀ ਗੱਲ ਕਹੂੰਗਾ ਕਿ ਇਹ ਸਾਡੇ ਸ਼ਹਿਰ ਦਾ ਬੜਾ ਵਧੀਆ ਪਰਿਵਾਰ ਹੈ, ਜਿਨ੍ਹਾਂ ਨੇ ਮਿਹਨਤ ਸਦਕੇ ਇਹ ਅੱਜ ਇਹ ਸਾਰਾ ਅੰਪਾਇਰ ਜਿਹੜਾ ਖੜ੍ਹਾ ਕੀਤਾ। ਸੋ ਇਹ ਜਿਹੜੀ ਇੱਕ ਮਿਹਨਤ ਦੀ ਲਗਨ ਹੈ ਔਰ ਮਿਹਨਤ ਦੇ ਨਾਲ ਇਹਨਾਂ ਨੇ ਸਾਬਤ ਕਰਤਾ ਕਿ ਲੋਕ ਤਰੱਕੀ ਕਰ ਸਕਦੇ ਨੇ। ਸਾਨੂੰ ਵੀ ਇਹਨਾਂ ਚੀਜ਼ਾਂ ਨੂੰ ਫੋਲੋ ਕਰਨਾ ਚਾਹੀਦਾ ਕਿ ਮਿਹਨਤ ਦਾ ਕੋਈ ਸਬਸਟੀਟਿਊਟ ਨਹੀਂ। ਜਿਸ ਵਕਤ ਆਪਾਂ ਮਿਹਨਤ ਕਰਾਂਗੇ ਤੇ ਹਮੇਸ਼ਾ ਅਸੀਂ ਜ਼ਿੰਦਗੀ ਦੇ ਵਿੱਚ ਵਧਾਂ ਫੁੱਲਾਂਗੇ। ਸੋ ਇੱਕ ਵਾਰੀ ਫੇਰ ਅੱਜ ਦੇ ਇਸ ਵੈਂਚਰ ਤੇ ਇਹਨਾਂ ਨੂੰ ਮੁਬਾਰਕਬਾਦ ਔਰ ਪਰਮੇਸ਼ਵਰ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ।
ਸਰ, ਆਮ ਆਦਮੀ ਪਾਰਟੀ ਨੇ ਜਿਵੇਂ ਵਾਅਦਾ ਕੀਤਾ ਸੀ ਸਰਕਾਰ ਵੱਲੋਂ ਵਪਾਰੀਆਂ ਨੂੰ ਵਧਾਉਣ ਦਾ, ਉਸੇ ਤਰੀਕੇ ਨਾਲ ਵੇਖਿਆ ਜਾਏ ਤੇ ਵਪਾਰੀ ਕਾਫੀ ਖੁਸ਼ ਨਜ਼ਰ ਆ ਰਹੇ ਨੇ।
ਦੇਖੋ, ਇਸ ਇੱਕੋ ਗੱਲ ਮੈਂ ਕਹੂੰਗਾ, ਅੱਜ ਅਸੀਂ ਇੱਥੇ ਵਧਾਈ ਦੇਣ ਆਏ ਸੀ, ਮੇਰਾ ਆਪਣਾ ਪਰਿਵਾਰ ਹੈ, ਪਰ ਪਿਛਲੇ 18 ਮਹੀਨਿਆਂ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਵਪਾਰ ਦੇ ਵਿੱਚ ਜਿਹੜੀ ਸਿਆਸੀ ਇੰਟਰਫੇਰੈਂਸ ਸੀ, ਉਹ ਬਿਲਕੁਲ ਬੰਦ ਹੋ ਗਈ ਆ। ਅਸੀਂ ਹਰ ਵਪਾਰੀ ਨੂੰ ਇੱਕੋ ਗੱਲ ਕਿਹਾ ਵੀ ਤਗੜੇ ਹੋ ਕੇ ਕੰਮ ਕਰੋ, ਇਨਵੈਸਟ ਕਰੋ, ਪ੍ਰਫੁੱਲਤ ਹੋਵੋ, ਸਿਆਸੀ ਦਖਲਅੰਦਾਜ਼ੀ ਬਿਲਕੁਲ ਨਹੀਂ ਹੋਊਗੀ। ਔਰ ਜਿੱਥੇ ਤੁਹਾਨੂੰ ਐਡਮਿਨਿਸਟ੍ਰੇਸ਼ਨ ਦੀ ਲੋੜ ਆ, ਸਰਕਾਰ ਦੇ ਕਿਸੇ ਮਹਿਕਮੇ ਦੀ ਲੋੜ ਆ, ਉਹ ਅਸੀਂ ਪੂਰੀ ਤਨਦੇਹੀ ਦੇ ਨਾਲ ਉਹ ਤੁਹਾਡੀ ਮਦਦ ਕਰਨਗੇ। ਔਰ ਕੋਸ਼ਿਸ਼ ਕਰਾਂਗੇ ਕਿ ਜਿਸ ਵਕਤ ਵਪਾਰ ਵੱਧਦਾ, ਸਰਕਾਰ ਦੇ ਅਦਾਰੇ ਉਹਨੂੰ ਸਪੋਰਟ ਕਰਨ। ਪਿਛਲੇ ਸਾਲਾਂ ਦੇ ਵਿੱਚ ਮੁਸ਼ਕਿਲ ਇਹ ਆ ਗਈ ਸੀ ਕਿ ਪੋਲੀਟੀਕਲ ਇੰਟਰਫੇਰੈਂਸ ਬਹੁਤ ਜ਼ਿਆਦਾ ਹੋ ਗਈ ਸੀਗੀ, ਜਿਹਦੇ ਕਰਕੇ ਵਪਾਰੀ ਡਰਦਾ ਸੀਗਾ ਇਨਵੈਸਟਮੈਂਟ ਕਰਨ ਤੋਂ। ਅੱਜ ਉਹ ਮਾਹੌਲ ਸਾਰੇ ਪੰਜਾਬ 'ਚ ਹੀ ਚੰਗਾ ਔਰ ਗੁਰਦਾਸਪੁਰ ਸਪੈਸ਼ਲੀ ਤੌਰ ਤੇ ਬਹੁਤ ਵਧੀਆ ਹੋਇਆ।
ਦੱਸ ਦਿਓ, ਅੱਜ ਓਪਨਿੰਗ ਆ, ਰਮਨ ਬਹਿਲ ਜੀ ਆਏ ਨੇ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੱਡੇ ਭਰਾ ਰਮਨ ਬਹਿਲ ਜੀ ਦਾ thanks ਕਰਨਾ ਚਾਹੁੰਦਾ ਕਿ ਉਹਨਾਂ ਨੇ ਆ ਕੇ ਮੈਨੂੰ ਤੇ ਮੇਰੇ ਬੇਟੇ ਨੂੰ ਆਸ਼ੀਰਵਾਦ ਦਿੱਤਾ ਨਵੇਂ ਵੈਂਚਰ ਵਾਸਤੇ। ਤੇ ਮਿਸਿਸ ਅਰਚਨਾ ਬਹਿਲ ਜੀ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਉਹਦੇ ਸਾਡੇ ਵਾਸਤੇ ਜਿੰਨਾ ਵੀ ਕੱਢ ਸਕੇ ਨੇ, ਤੇ ਇੱਕ ਬਹੁਤ ਵਧੀਆ ਮੇਰੇ ਬੱਚਿਆਂ ਨੂੰ ਮੇਰੇ ਅੱਗੇ ਆ ਕੇ ਸਾਡੇ ਪੂਰੇ ਵੈਂਚਰ ਨੂੰ ਆਸ਼ੀਰਵਾਦ ਦਿੱਤਾ।
ਤੇ ਕੀ ਕੀ ਪ੍ਰੋਵਾਈਡ ਕਰਵਾਇਆ ਜਾਏਗਾ ਇੱਥੇ ਨਵਾਂ ਕੁਛ?
ਸਰ, ਇੱਥੇ ਸਾਰੀ ਗੋਲਡ ਜੁਐਲਰੀ ਐਂਟੀਕ 'ਚ, ਕੁੰਦਨ 'ਚ, ਉਸ ਤੋਂ ਬਾਅਦ ਡਾਇਮੰਡ ਜੁਐਲਰੀ 'ਚ ਪੂਰਾ ਸੂਰਤ ਦੀ, ਬੰਬੇ ਦੀ ਸਾਰੀ ਰੇਂਜ ਪ੍ਰੋਵਾਈਡ ਕਰਵਾਵਾਂਗੇ ਅਸੀਂ। ਕੋਈ ਲਗਭਗ ਅੱਜ ਤੋਂ 100 ਸਾਲ ਪਹਿਲਾਂ ਮੇਰੇ ਗ੍ਰੈਂਡਫਾਦਰ ਬੂਆ ਦਿੱਤਾ ਮਲ ਸਰਾਫ ਨੇ ਦੁਰਾਂਗਲੇ ਤੋਂ ਜੁਐਲਰੀ ਬਿਜ਼ਨਸ ਸ਼ੁਰੂ ਕੀਤਾ ਸੀ। ਉਸ ਤੋਂ ਬਾਅਦ ਮੈਂ 1990 'ਚ ਮੈਂ ਜੁਆਇਨ ਕੀਤਾ ਆਪਣੇ ਫਾਦਰ ਨੂੰ, ਤੇ ਮੇਰੇ ਬੇਟੇ ਨੇ ਮੈਨੂੰ 2020 'ਚ ਜੁਆਇਨ ਕੀਤਾ, ਜਿਸ ਤੋਂ ਬਾਅਦ ਅਸੀਂ ਸਾਰੀਆਂ ਸਟੈਪ ਬਾਏ ਸਟੈਪ ਆਪਣੀਆਂ ਸਾਰੀਆਂ ਚੀਜ਼ਾਂ ਨੂੰ ਇੰਪਰੂਵ ਕੀਤਾ। ਤੇ ਅੱਜ ਜੋ ਅਸੀਂ ਕੁਆਲਿਟੀ ਦੇ ਰਹੇ ਹਾਂ, ਉਹ ਸ਼ਾਇਦ ਪਠਾਨਕੋਟ ਤੋਂ ਲੈ ਕੇ ਅੰਮ੍ਰਿਤਸਰ ਤੱਕ ਕਿਤੇ ਵੀ ਨਹੀਂ ਮਿਲ ਪਾ ਰਹੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ ਜਾਂ ਜਿਹੜੇ ਸ਼ਹਿਰ ਤੋਂ ਬਾਹਰ ਲੋਕ ਨੇ ਦੁਕਾਨ ਨੂੰ ਲੈ ਕੇ?
ਜੀ, ਮੈਂ ਆਪਣੇ ਸਾਰੇ ਜਿਹੜੇ ਮੇਰੇ ਪੁਰਾਣੇ ਲਾਇਲ ਕਸਟਮਰਸ ਨੇ, ਸਭ ਤੋਂ ਪਹਿਲਾਂ ਤੇ ਉਹਨਾਂ ਦਾ thanks ਕਰਨਾ ਚਾਹੁੰਦਾ, ਕਿਉਂਕਿ ਉਹਨਾਂ ਦੇ ਸਹਿਯੋਗ ਤੋਂ ਬਿਨਾਂ ਅਸੀਂ ਇਸ ਜਗ੍ਹਾ ਤੇ ਨਹੀਂ ਸੀ ਪਹੁੰਚ ਸਕਦੇ। ਤੇ ਉਸ ਤੋਂ ਬਾਅਦ ਮੈਂ ਜੋ ਮੇਰੇ ਨਏ ਮੇਰੇ ਨਾਲ ਜੁੜ ਰਹੇ ਨੇ ਜਾਂ ਪਿਛਲੇ ਸਾਲਾਂ 'ਚ ਜੁੜੇ ਨੇ ਕਸਟਮਰ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਅਸੀਂ ਪੂਰੀ ਇਮਾਨਦਾਰੀ ਨਾਲ ਉਹਨਾਂ ਨੂੰ ਸਾਰੀ ਚੀਜ਼ਾਂ ਪ੍ਰੋਵਾਈਡ ਕਰਵਾਵਾਂਗੇ। ਬਹੁਤ ਘੱਟ ਮਾਰਜਨ ਤੇ ਅਸੀਂ ਆਪਣੀ ਉਹਨਾਂ ਨੂੰ ਅੱਛੇ ਤੋਂ ਅੱਛੀ ਡਿਜ਼ਾਈਨਿੰਗ ਦੇਣ ਦੀ ਕੋਸ਼ਿਸ਼ ਕਰਾਂਗੇ।
Thank you.
ਅੱਛਾ।
ਹਾਂਜੀ।
ਪਹਿਲਾਂ ਆਪਣਾ ਨਾਮ ਬੋਲ ਦਿਓ।
ਮੈਂ ਰਘਬੀਰ ਸਿੰਘ, ਮੈਂ ਇਸ ਪਰਿਵਾਰ ਦਾ ਇੱਕ ਮੈਂਬਰ ਹੀ ਹਾਂ। ਮੈਂ ਪਹਿਲਾਂ ਇਸ ਪਰਿਵਾਰ ਨੂੰ ਪੂਰੀ ਪੂਰੀ ਵਧਾਈ ਦਿੰਦਾ, ਕਿਉਂਕਿ 1990 ਦੇ ਵਿੱਚ ਜਗਦੀਸ਼ ਜੀ ਹੋਣਾਂ ਨੇ, ਇਹਨਾਂ ਦੇ ਫਾਦਰ ਸਾਹਿਬ ਨੇ, ਵਿਕਾਸ ਦੇ ਫਾਦਰ ਸਾਹਿਬ ਨੇ ਬੂਟਾ ਲਾਇਆ ਸੀ, ਸਰਾਫੀ ਦਾ ਕੰਮ ਸ਼ੁਰੂ ਕੀਤਾ ਸੀ। ਉਹਨੂੰ ਵਧਾਉਂਦੇ ਵਧਾਉਂਦੇ 2007 ਵਿੱਚ ਵਿਕਾਸ ਜੀ ਜਦੋਂ ਦੁਕਾਨ ਤੇ ਬੈਠੇ, ਮਤਲਬ ਇਹਨਾਂ ਨੇ ਨਵੀਂ ਕੀਤੀ ਸਾਰੀ ਸ਼ੋਪ ਬਣਾਇਆ, ਰੂਮ ਬਣਾਇਆ ਮੇਨ ਬਾਜ਼ਾਰ ਦੇ ਵਿੱਚ। ਉਸ ਤੋਂ ਬਾਅਦ ਵਿਕਾਸ ਜੀ ਨੇ ਇੱਕ ਸੁਪਨਾ ਸੋਚਿਆ ਕਿ ਆਕਾਸ਼ ਜੀ ਨੂੰ ਮੈਂ ਆਪਣੇ ਬੇਟੇ ਨੂੰ ਵਧੀਆ ਦੇਵਾਂ, ਜਿੱਥੇ ਕਸਟਮਰ ਨੂੰ ਪੂਰੀ ਫੈਸਿਲਿਟੀ ਮਿਲੇ। ਇੱਕ ਵੱਡਾ ਸ਼ੋਰੂਮ ਦਾ ਸੁਪਨਾ ਸੋਚਿਆ ਸੀ, ਉਹ ਅੱਜ ਸਾਕਾਰ ਹੋ ਗਿਆ ਇਹਨਾਂ ਦਾ। ਇਹ ਜਿਹੜਾ ਬਿਜ਼ਨਸ ਹੈ, ਇਹ ਸਿਰਫ ਵਿਸ਼ਵਾਸ ਤੇ ਤੇ ਓਨੈਸਟੀ ਦੇ ਨਾਲ ਚੱਲਦਾ ਹੈ। ਇਹ ਆਮ ਬਿਜ਼ਨਸ ਵਾਂਗ ਨਹੀਂ ਹੈਗਾ ਕਿ ਜਿਸ ਤਰ੍ਹਾਂ ਮਤਲਬ ਬਿਜ਼ਨਸ ਬਾਕੀ ਬਿਜ਼ਨਸ ਕਰਿਆਨੇ ਦੇ। ਇਹਨਾਂ ਦੀ ਦੁਕਾਨ ਤੇ ਮੈਂ ਹਮੇਸ਼ਾ ਰਸ਼ ਦੇਖਿਆ। ਇਹ ਕਸਟਮਰ ਨੂੰ ਇੱਦਾਂ ਕਹਿੰਦੇ, "ਕੱਲ੍ਹ ਆਇਓ, ਸਾਡੇ ਕੋਲ ਟਾਈਮ ਨਹੀਂ ਹੈਗਾ।" ਰਸ਼ ਹੋਣ ਕਰਕੇ ਜਗ੍ਹਾ ਥੋੜ੍ਹੀ ਸੀ। ਉਹ ਸੁਪਨਾ ਇਹਨਾਂ ਦਾ ਸਾਕਾਰ ਹੋ ਗਿਆ, ਕਸਟਮਰ ਨੂੰ ਪੂਰੀ ਫੈਸਿਲਿਟੀ ਦਿੱਤੀ ਹੈ। ਔਰ ਮੈਂ ਇਸ ਪਰਿਵਾਰ ਨੂੰ ਫੇਰ ਦਿਲੋਂ ਵਧਾਈ ਦਿੰਦਾ, ਮਤਲਬ ਇਹਨਾਂ ਨੇ ਸ਼ਹਿਰ ਦੀ ਸ਼ਾਨ ਵਧਾਈ ਹੈ। ਤੇ ਖਾਸ ਕਰਕੇ ਮੈਂ ਆਪਣੀ ਭਤੀਜੀ ਅਲੀਸ਼ਾ ਅਮਰੀਕਾ 'ਚ ਬੈਠੀ ਹੈ, ਤੁਹਾਡੇ ਮਾਧਿਅਮ ਰਾਹੀਂ ਆਪਣੇ ਦਮਾਦ, ਕੀ ਨਾਮ ਉਹਨਾਂ ਦਾ ਜੀ?
ਸਤਿਅਮ।
ਸਤਿਅਮ ਤੇ ਅਲੀਸ਼ਾ ਨੂੰ ਬਹੁਤ ਬਹੁਤ ਵਧਾਈ ਦਿੰਦਾ। Thank you ਜੀ।